Moga ਦੇ ਫਿਰੋਜ਼ਪੁਰ ਰੋਡ ਦੇ ਉੱਤੇ ਇੱਕ ਨਿੱਜੀ School Bus ਅਤੇ Ambulance ਦੇ ਆਪਸ ਵਿੱਚ ਟਕਰਾਉਣ ਦੀ ਘਟਨਾ ਸਾਹਮਣੇ ਆਈ ਹੈ। ਦੱਸ ਦਈਏ ਕਿ ਇਸ ਦੇ ਵਿੱਚ ਫਿਲਹਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਸਕੂਲੀ ਬੱਚੇ ਬਾਲ-ਬਾਲ ਬਚ ਗਏ ਨੇ। ਦੱਸ ਦਈਏ ਕਿ ਸਕੂਲੀ ਬੱਚਿਆਂ ਦੇ ਨਾਲ ਇਹ ਬੱਸ ਪੂਰੀ ਤਰ੍ਹਾਂ ਭਰੀ ਹੋਈ ਸੀ ਅਤੇ ਇਹ ਬੱਸ ਸੜਕ ਤੇ ਹੀ ਰੋਕ ਕੇ ਡਰਾਈਵਰ ਕਿਸੇ ਕੰਮ ਦੇ ਲਈ ਬੱਸ ਦੇ ਵਿੱਚੋਂ ਉਤਰ ਗਿਆ ਸੀ, ਜਿਸ ਤੋਂ ਬਾਅਦ ਤੇਜ਼ ਰਫ਼ਤਾਰ ਨਾਲ ਆ ਰਹੀ Ambulance ਉਸ ਬੱਸ ਦੇ ਵਿੱਚ ਜਾ ਟਕਰਾਈ, ਜਿਸ ਤੋਂ ਬਾਅਦ Ambulance ਦੇ ਡਰਾਈਵਰ ਦੀਆਂ ਲੱਤਾਂ ਦੇ ਉੱਤੇ ਗੰਭੀਰ ਰੂਪ ਦੇ ਵਿੱਚ ਸੱਟਾਂ ਲੱਗੀਆਂ ਨੇ ਅਤੇ ਉਸ Ambulance ਦਾ ਹੈਲਪਰ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ। ਪਰ ਦੂਜੇ ਪਾਸੇ ਸਕੂਲੀ ਬੱਸ ਦੇ ਵਿੱਚ ਜਿਹੜੇ ਬੱਚੇ ਸੀ, ਉਹਨਾਂ ਦੇ ਵਿੱਚੋਂ ਕਿਸੇ ਦੇ ਵੀ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ।
ਅੱਜ ਇਹ ਹਾਦਸਾ ਹੋਇਆ, ਕਿਦੋਂ ਕਿਵੇਂ ਵਾਪਰਿਆ ਇੱਥੇ?
ਹਾਦਸਾ ਜੀ ਜਿਹੜਾ ਅਸੀਂ ਪਿੱਛੋਂ ਪੇਸ਼ੈਂਟ ਲੈ ਕੇ ਆ ਰਹੇ ਸੀ ਤੇ ਜਿਹੜੇ ਡਿਵਾਈਡਰ ਸਾਈਡ ਨਾਲ ਡਰਾਈਵਰ ਨਾਲ ਬੱਚਿਆਂ ਦੀ ਵੈਨ ਸੀ, ਇੱਕਦਮ ਬ੍ਰੇਕ ਮਾਰ ਕੇ ਨਾ ਆਪ ਉੱਤਰ ਕੇ ਚਲਾ ਗਿਆ। ਪਿੱਛੋਂ ਗੱਡੀ ਆ ਰਹੀ ਸੀ ਸੱਠ ਪੈਂਹਠ ਦੀ ਸਪੀਡ ਤੇ ਤੇ ਉਹ ਪਿੱਛੇ ਟਕਰਾ ਗਈ ਸਾਡੀ ਗੱਡੀ 'ਚ।
ਤੁਹਾਡੀ ਗੱਡੀ ਪਿੱਛੋਂ ਆ ਰਹੀ ਸੀਗੀ?
ਹਾਂਜੀ।
ਉਹ ਖੜੀ ਸੀਗੀ?
ਹਾਂਜੀ, ਉੱਤਰ ਗਿਆ ਨਾ ਮਾਰ ਕੇ ਬ੍ਰੇਕ ਉਹਨੂੰ।
ਕਿੰਨਾ ਕੁ ਨੁਕਸਾਨ ਹੋਇਆ ਜੀ ਗੱਡੀ ਦਾ ਤੇ ਗ- ਗੱਡੀ ਵਿੱਚ ਕੌਣ ਸੀਗੇ ਤੁਹਾਡੀ ਚ?
ਹਾਂਜੀ। ਗੱਡੀ 'ਚ ਪੇਸ਼ੈਂਟ ਸੀਗਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਉਹਨਾਂ ਦਾ? ਨੁਕਸਾਨ ਹੋਇਆ?
ਪੇਸ਼ੈਂਟ ਦਾ ਤਾਂ ਕੋਈ ਨੁਕਸਾਨ ਨਹੀਂ ਹੋਇਆ ਜੀ।
ਤੇ ਵੈਨ ਵਾਲੇ ਬੱਚਿਆਂ ਦਾ?
ਵੈਨ ਵਾਲੇ ਬੱਚੇ ਫਰੀ ਠੀਕ ਹੈ ਜੀ, ਬਚ ਗਏ ਜੀ।
ਤੁਹਾਡੀ ਗੱਡੀ ਦਾ ਕੀ ਨੁਕਸਾਨ ਹੋਇਆ ਬੰਦਿਆਂ ਦਾ?
ਸਾਡੀ ਗੱਡੀ ਦਾ ਗੱਡੀ ਸਾਰੀ ਡੈਮੇਜ ਹੋ ਗਈ ਜੀ। ਪਾਇਲਟ ਦੇ ਜਿਹੜੇ ਕਿ ਉਹਦੇ ਲੈਗ ਫ੍ਰੈਕਚਰ ਹੋ ਗਈਆਂ ਜੀ ਦੋਵੇਂ।
ਤੁਹਾਡੇ ਵੀ ਸੱਟਾਂ ਲੱਗੀਆਂ?
ਹਾਂਜੀ, ਮੇਰੇ ਸਿਰ ਤੇ ਸੱਟ ਲੱਗੀ ਤੇ ਕੁਝ ਰਗੜਾਂ ਆਈਆਂ ਜੀ।
ਕੋਈ ਬੱਚਿਆਂ ਦੇ ਵੀ ਵੱਜੀਆਂ ਸੱਟਾਂ ਸੁੱਟਾਂ?
ਹਾਂਜੀ।
ਬੱਚਿਆਂ ਦੇ ਸੱਟਾਂ ਵੱਜੀਆਂ ਕਿਸੇ ਦੇ?
ਨਹੀਂ, ਬੱਚਿਆਂ ਦੇ ਨਹੀਂ ਸੱਟ ਲੱਗੀ ਜੀ, ਸ਼ਾਇਦ ਮਾੜੀ ਮੋਟੀ ਰਗੜ ਆਈ ਹੋਵੇ।
ਹਾਂਜੀ, ਇੱਕ ਨਾ ਦੁੰਨੇ ਕੇ ਪਿੰਡ ਦੇ ਵਿੱਚ ਇੱਕ ਹਾਈਵੇ 'ਤੇ ਐਕਸੀਡੈਂਟ ਹੋਇਆ। ਐਕਸੀਡੈਂਟ ਦੇ ਵਿੱਚ ਇੱਕ Ambulance ਦਾ ਅਤੇ ਇੱਕ ਸਕੂਲ ਵਾਲੇ ਬੱਚਿਆਂ ਦੀ ਵੈਨ ਦਾ ਐਕਸੀਡੈਂਟ ਹੋਇਆ। ਉਹਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ। ਜਿਹੜਾ ਐਕਸੀ Ambulance ਦਾ ਡਰਾਈਵਰ ਆ, ਉਹ ਫੱਟੜ ਆ, ਬਾਕੀ ਸਾਰੇ ਸੇਫ ਆ ਜੀ ਅਤੇ ਜਾਂਚ ਕਰ ਰਹੇ ਹਾਂ ਅਤੇ ਜਾਂਚ ਤੋਂ ਬਾਅਦ ਜੋ ਵੀ ਸਿੱਟਾ ਨਿਕਲੂ, ਤੁਹਾਡੇ ਨਾਲ ਸ਼ੇਅਰ ਕਰ ਦਵਾਂਗੇ।
Ambulance 'ਚ ਬੱਚੇ ਸੇਫ ਹੈ ਜੀ?
ਹਾਂਜੀ, ਸੇਫ ਆ।